ਸਤਿ ਸ਼੍ਰੀ ਅਕਾਲ ਵੀਰ ਜੀ।
Namaste, everybody.
ਅਸੀਂ ਨਾ ਅੱਜ ਚੱਲੇ ਆਂ ਸ਼ੋਪਿੰਗ ਕਰਨ।
We are gonna go shopping. He does not know my language anyways. He's a silly.
ਅਸੀਂ, ਮੈਂ ਤੇ ਚਾਚਾ ਭਤੀਜਾ ਚੱਲੇ ਆਂ ਨਾ ਪੁੱਤ।
Yeah, we are going. And do you know what is the best part? Tell, tell, tell.
ਇਹਦਾ ਬੈਸਟ ਪਾਰਟ ਇਹ ਆ ਵੀ ਅਸੀਂ ਜੋਤ ਵਾਸਤੇ ਸੋਹਣੇ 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 ਕੱਪੜੇ ਲੈ ਕੇ ਆਉਣੇ ਆ।
Yes, I'm gonna get new and pretty clothes.
Okay, ਫਿਰ ਮਿਲਦੇ ਆਂ ਆਪਾਂ ਉੱਥੇ ਜਾ ਕੇ।
Yeah, we will meet you there too. Bye, tata. Bye.
ਜੀ, ਅਸੀਂ ਅਲਫਾ 1 ਪਹੁੰਚ ਚੁੱਕੇ ਆਂ।
I was sleeping in the car. I got sleepy, so I got in my dad's.
ਜੋਤ ਸਾਡਾ ਸੌਂ ਗਿਆ ਸੀ, ਇਹਨੂੰ ਬਹੁਤ ਜ਼ਿਆਦਾ ਗੂੜ੍ਹੀ ਨੀਂਦ ਆਈ ਸੀ।
Yeah, I was really sleepy.
ਚਲੋ, ਕੋਈ ਬਾਤ ਨਹੀਂ।
I was really tired.
Oh, you really
I wanna get on there. I wanna get on there. I wanna get on the top. I wanna get on the top.
ਨਹੀਂ, ਪੈਸੇ ਲੱਗਦੇ ਆ, ਫ੍ਰੀ ਆ। ਜੋਤ, ਕੀ ਟਰਾਈ ਕਰਨ ਡਿਆ ਏਂ? ਹਾਂ?
I wanna try.
ਕਰਾ ਦਿਓ ਟਰਾਈ, ਕੋਈ ਨਹੀਂ, ਪੇ ਕਰ ਦੂੰਗਾ ਮੈਂ ਜਿੰਨੇ ਦਾ ਵੀ ਹੋਊਗਾ, ਕੋਈ ਗੱਲ ਨਹੀਂ।
ਜੋਤ, ਕੀ ਕਰਨ ਡਿਆ ਏਂ?
ਹੈਲੋ। ਸਤਿ ਸ਼੍ਰੀ ਅਕਾਲ ਸਰ।
ਕੁਛ ਨਹੀਂ ਮੈਂ ਕਰਦਾ। ਹੁਣ ਮੈਂ ਸਾਰਾ ਪਾਪਾ ਕਰਕੇ ਉਹਨਾਂ ਨੇ ਦੋਵੇਂ ਹੁਣ ਸਪਾਈਸੀ ਬਣਾ ਦਿੱਤੇ।
ਆਹ ਵੇਖੋ ਵੀਰ ਜੀ, ਅਲਫਾ 1 ਟੌਪ ਫਲੋਰ ਦੇ ਉੱਤੇ ਇਹ ਆ MRD DIY। ਇਹ ਸ਼ਾਪ ਹੈ, ਇੱਥੇ ਆਓ ਤੁਸੀਂ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਸ਼ੈ ਮਿਲੂਗੀ। ਆਹ ਵੇਖੋ, ਹੈੱਡ ਰੈਸਟ ਵਗੈਰਾ, ਕਾਸ ਵਗੈਰਾ, ਸਮਾਨ ਜੋ ਵੀ ਲੈਣਾ ਤੁਸੀਂ ਇੱਧਰ ਦੇਖੋ, ਸਾਰਾ ਸਮਾਨ ਇੱਥੇ ਮਿਲੂਗਾ। ਹੈੱਡ ਰੈਸਟ ਹੋ ਗਏ ਗੱਡੀਆਂ ਦੇ ਲਾਉਣ, ਮਿਰਰ ਵਗੈਰਾ, ਸਾਰਾ ਕੁਝ ਇੱਥੇ ਮਿਲਦਾ। ਜੋ ਮਰਜ਼ੀ ਤੁਸੀਂ ਵੀਰ ਜੀ ਆਪਦੇ ਘਰ ਦਾ ਸਮਾਨ ਲੈ ਸਕਦੇ ਜੇ ਇੱਥੋਂ। ਵੇਖੋ, ਸਾਰਾ ਕੁਝ ਇੱਥੇ ਮਿਲਦਾ, A to Z ਸਾਰਾ ਕੁਝ। ਘਰ ਦਾ ਸਮਾਨ ਵੀ ਸਾਰਾ ਵੀਰ ਜੀ ਇੱਥੋਂ ਮਿਲਦਾ ਏ। ਬੱਚਿਆਂ ਵਾਸਤੇ ਸਾਰਾ ਸਮਾਨ ਮਿਲਦਾ ਇੱਥੋਂ। ਵੇਖੋ ਵੀਰ ਜੀ, ਤੁਸੀਂ ਵੇਖੀ ਜਾਓ, ਬਹੁਤ ਰੀਜ਼ਨੇਬਲ ਪ੍ਰਾਈਸਾਂ ਵਿੱਚ ਆ, ਨਾ ਕੋਈ ਏਡਾ ਮਹਿੰਗਾ, ਨਾ ਕੋਈ ਏਡਾ। ਦੇਖੋ, ਕਿਸੇ ਨੇ ਕਿਚਨ ਵਗੈਰਾ ਦਾ ਸਮਾਨ ਖਰੀਦਣਾ ਰੱਖਣ ਨੂੰ, ਟੰਗਣ ਵਾਸਤੇ।
ਬੋਲੋ।
I got kitchen supplies, restaurant supplies, look, cookie all the way, picnic all the way, who knows what, who knows what.
ਆਹ ਕਿੰਨੇ ਕਲੌਕ ਕਿੰਨੇ ਲਈ ਹੈ ਜੋਤ ਨੇ? ਵਾਓ।
ਇਹ ਸਾਰਾ ਸਮਾਨ ਜੋਤ।
ਵੇਖੋ ਵੀਰ ਜੀ, 217 17 ਰੁਪਈਆਂ ਦੇ ਡਸਟਬਿਨ ਬਾਕਸ ਜੇ। ਜੋਧਾ, ਕੀ ਆ?
Bin.
Bin. How much?
3,000.
Not 3000, only 199.
No, I'm not talking about the. I'm not talking about this number. I'm talking about how much bins there are.
Okay. Oh, counting your bins only. ਆਹ ਟਰੇਆਂ 111 11 ਰੁਪਈਆਂ ਦੇ ਸ਼ੁਰੂ ਹੋ ਜਾਂਦੀਆਂ।
Many.
ਆਹ ਵੇਖੋ, ਬੱਚਿਆਂ ਵਾਸਤੇ ਟਿਫਨ ਟੂਫਨ ਵੇਖੋ ਕਿੱਡੇ ਸਸਤੇ ਆ। ਜੋਧਾ, ਕੀ ਬੱਚਿਆਂ ਵਾਸਤੇ ਕੀ ਆ ਟਿਫਨ?
Yes, chicken.
ਕੀ ਸੁੱਟੀ ਜਾਨੀ ਆ? ਵੇਖੋ ਵੀ, ਕਿਸੇ ਨੇ ਘਰ ਦਾ ਸਮਾਨ ਸਾਰਾ ਹੀ ਲੈਣਾ ਹੋਵੇ ਤੇ ਇੱਥੇ ਚੁੱਪ ਕਰਕੇ ਆ ਜੇ ਤੇ ਸਾਰਾ ਸਮਾਨ ਹੀ ਲੈ ਕੇ ਚੱਲ ਜੇ ਇੱਥੋਂ, ਜੋ ਤੁਹਾਡਾ ਜੀ ਕਰਦਾ ਏ। ਉਧਰ ਵੇਖ ਲਓ, ਟੋਏ ਵੀ ਹੈਗੇ ਜੋ ਕੜਾਹੀਆਂ ਕੜੂਈਆਂ, ਲੱਲੜ ਪੱਲੜ, ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ, ਇੱਥੇ ਚੁੱਪ ਕਰਕੇ ਆਓ, ਲੈ ਕੇ ਗਾਂਹ ਜਾਓ। ਇੱਧਰ ਪੂਣੀਆਂ ਵਗੈਰਾ ਕਿੰਨੀਆਂ ਸਸਤੀਆਂ, ਕਿੰਨੀਆਂ ਮਹਿੰਗੀਆਂ, ਵੱਡੀਆਂ ਛੋਟੀਆਂ, ਉਹਨੋਂ ਵੱਡੀਆਂ। ਬੱਲੇ ਬੱਲੇ ਬੱਲੇ, ਦਸਤਾਨੇ ਪਾ ਕੇ ਜੋ ਮਰਜ਼ੀ ਕਰੋ। ਆਹ ਬਰਫ਼ ਵਾਲੇ ਆ ਗਏ। ਓਕਾ ਆੜੇ ਮਤਲਬ ਕਿ ਨੇ ਦੂਜਾ ਪਾਉਣਾ ਹੁੰਦਾ ਸਮਾਨ ਜਿਹਾ। ਇੱਥੇ ਵੀ ਜੀ ਚਮਚੇ ਚਮਚੇ ਜੋ ਮਰਜ਼ੀ ਦੇਖੋ, ਸਾਰਾ ਘਰ ਦਾ ਸਮਾਨ ਮਿਲਦਾ ਏ, ਜਿਹੜੀ ਸ਼ੈ ਮਰਜ਼ੀ ਲਓ। ਅਸੇ ਵੀਰ ਜੀ, DMR DIY, ਇਹ ਵੀ ਜੀ ਟੌਪ ਫਲੋਰ ਦੇ ਉੱਤੇ ਹੈਗਾ ਏ। ਇੱਥੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸ਼ੈ ਮਿਲਦੀਆਂ ਏ। ਮੈਂ ਤੁਹਾਨੂੰ ਅੰਦਰ ਜਾ ਕੇ ਸਾਰਾ ਸ਼ੋਅ ਕਰਾਉਂਗਾ।